ਜੀਵਨ ਹਸਪਤਾਲ ਦਾ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਕੁਝ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮਨਪ੍ਰੀਤ ਕੌਰ ਨੂੰ ਚੱਕਰ ਆਉਣ ਤੋਂ ਬਾਅਦ ਨੀਚੇ ਫਰਸ਼ ਤੇ ਡਿੱਗ ਜਾਂਦੀ ਹੈ ਅਤੇ ਜਿਸ ਤੋਂ ਬਾਅਦ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸਾਂਭ ਸੰਭਾਲ ਨਾ ਹੋਣ ਦੇ ਚਲਦਿਆਂ ਨਿੱਜੀ ਹਸਪਤਾਲ ਦੇ ਵਿੱਚ ਲਿਆਇਆ ਗਿਆ, ਜਿਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਕਿ ਇਸ ਦਾ ਆਪਰੇਸ਼ਨ ਹੋ ਜਾਵੇਗਾ। ਡਾਕਟਰਾਂ ਨੇ ਉਹਨਾਂ ਤੋਂ 48,000 ਰੁਪਏ ਤੱਕ ਜਮ੍ਹਾਂ ਕਰਵਾ ਲਏ ਅਤੇ ਉਸ ਦਾ ਆਪਰੇਸ਼ਨ ਕਰ ਦਿੱਤਾ। ਅਤੇ ਜਦੋਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਨੂੰ ਮਿਲਣ ਦਿੱਤਾ ਜਾਵੇ ਤਾਂ ਹਸਪਤਾਲ ਸਟਾਫ ਵੱਲੋਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਸਟਾਫ ਦਾ ਕਹਿਣਾ ਸੀ ਕਿ ਮਨਪ੍ਰੀਤ ਕੌਰ ਦੀ ਡੈਥ ਹੋ ਚੁੱਕੀ ਹੈ। ਜਦੋਂ ਪਰਿਵਾਰਕ ਮੈਂਬਰ ਡੈੱਡ ਬਾਡੀ ਲਿਜਾਣ ਦੀ ਗੱਲ ਕਰਦੇ ਨੇ ਤਾਂ ਹਸਪਤਾਲ ਸਟਾਫ ਵੱਲੋਂ 98,000 ਰੁਪਏ ਹੋਰ ਜਮ੍ਹਾਂ ਕਰਾਉਣ ਦੀ ਡਿਮਾਂਡ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਬਾਹਰ ਹਸਪਤਾਲ ਦੇ ਧਰਨਾ ਦੇਣ ਲੱਗ ਪੈਂਦੇ ਨੇ। ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਪੁਲਿਸ ਅਧਿਕਾਰੀ ਉੱਥੇ ਆਉਂਦੇ ਨੇ ਤੇ ਲਾਸਟ ਵਿੱਚ ਬਿਨਾਂ ਪੈਸੇ ਲਏ ਉਹ ਡੈੱਡ ਬਾਡੀ ਨੂੰ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਪੁਲਿਸ ਨੂੰ ਡੈੱਡ ਬਾਡੀ ਹੈਂਡਓਵਰ ਕਰ ਦਿੱਤੀ ਜਾਂਦੀ ਹੈ। ਤੇ ਬਾਈਟਾਂ ਚਲਾ ਦਿਓ ਸਾਰੀਆਂ ਟੂ ਵਿੰਡੋ ਕਰਕੇ। ਇਸ ਬਾਰੇ ਜਦੋਂ ਹਸਪੀਟਲ ਮਾਲਕ ਸੁਮੇਸ਼ ਕੌਸ਼ਲ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਇਹਨਾਂ ਦਾ ਕਹਿਣਾ ਸੀ ਕਿ ਅਜਿਹੀ ਕੋਈ ਗੱਲ ਨਹੀਂ ਹੈ, ਇਹਨਾਂ ਨੂੰ ਪਹਿਲਾਂ ਸਾਰਾ ਕੁਝ ਦੱਸਿਆ ਗਿਆ ਸੀ, ਟੋਟਲ ਕਿੰਨਾ ਖਰਚਾ ਆਵੇਗਾ। ਖਰਚਾ ਆਉਣ ਦੇ ਬਾਵਜੂਦ ਇਹਨਾਂ ਤੋਂ 47 ਤੋਂ 48 ਹਜ਼ਾਰ ਰੁਪਏ ਜ਼ਰੂਰ ਜਮ੍ਹਾਂ ਕਰਵਾਏ ਗਏ, ਜਿਸ ਤੋਂ ਬਾਅਦ ਇਹਨਾਂ ਦੀ ਲੜਕੀ ਦਾ ਆਪਰੇਸ਼ਨ ਕੀਤਾ ਗਿਆ। ਆਪਰੇਸ਼ਨ ਦੌਰਾਨ ਲੜਕੀ ਠੀਕ ਸੀ, ਪਰ ਕੁਝ ਸਮੇਂ ਬਾਅਦ ਉਸ ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਬਕਾਇਆ ਪੈਸੇ ਦੇਣ ਦੀ ਥਾਂ ਹੰਗਾਮਾ ਕਰ ਰਹੇ ਨੇ, ਜਿਸ ਤੋਂ ਬਾਅਦ ਹਸਪੀਟਲ ਦੇ ਮਾਲਕ ਵੱਲੋਂ ਪੁਲਿਸ ਨੂੰ ਦੱਸਿਆ ਜਾਂਦਾ ਹੈ ਤੇ ਡੈੱਡ ਬਾਡੀ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਪੁਲਿਸ ਨੂੰ ਹੈਂਡਓਵਰ ਕਰ ਦਿੱਤੀ ਜਾਂਦੀ ਹੈ। ਪਟਿਆਲਾ ਤੋਂ ਕਮਲਜੀਤ ਕੰਬੋਜ ਦੀ ਰਿਪੋਰਟ, jagbani ਟੀਵੀ।
ਹਾਂਜੀ, ਮੇਰਾ ਨਾਮ ਹਰਪ੍ਰੀਤ ਹੈ। ਗੱਲ ਇੱਦਾਂ ਹੋਈ ਹੈ ਜੀ, ਬਸ ਘਰ ਦੇ ਵਿੱਚ ਸੀਗੇ ਘਰੇ, ਬਸ ਝਾੜੂ ਝੂੜੂ ਲੱਗੇ ਮਾਰਨ, ਨੀਚੇ ਫਰਸ਼ ਸੀਗਾ, ਚੱਕਰ ਆਇਆ, ਗਿਰ ਗਏ, ਸਿਰ 'ਚ ਸੱਟ ਲੱਗੀ। ਉਰੇ ਕੱਲ੍ਹ ਲੈ ਗਏ ਜੀ। ਡਾਕਟਰ ਕਹਿੰਦੇ ਵੀ ਅਸੀਂ ਟ੍ਰੀਟਮੈਂਟ ਦੇਖ ਲੈਂਦੇ ਹਾਂ, ਠੀਕ ਹੈ ਜੀ। ਇਹਨਾਂ ਨੇ ਦੇਖਿਆ, ਆਪਰੇਸ਼ਨ ਕੀਤਾ ਸਿਰ ਦਾ, ਬਾਅਦ 'ਚ ਹੁਣ ਇਹ ਕਹਿ ਰਹੇ ਆ ਜੀ ਵੀ ਡੈੱਡ ਹੋ ਗਈ।
ਡੈਡ ਹੋ ਗਈ।
ਹੁਣ ਪੈਸੇ ਮੰਗਦੇ ਆ ਜੀ
98,000।
98,000। ਮੈਂ ਤਾਂ ਦਿਹਾੜੀਦਾਰ ਹਾਂ ਜੀ, ਇੱਕ ਦਿਨ ਦਿਹਾੜੀ ਮਿਲ ਜਾਂਦੀ ਹੈ, ਦੂਜੇ ਦਿਨ ਦਾ ਕੋਈ ਪਤਾ ਨਹੀਂ।
ਵੈਸੇ 47,000 ਪਹਿਲਾਂ ਵੀ ਦੇ ਚੁੱਕਾ।
ਹਾਂ, 47,000 ਪਹਿਲਾਂ ਵੀ ਦੇ।
ਹਾਂਜੀ,
ਅੱਗੇ ਕੀ ਚਾਹਦੇ ਹੋ?
ਡੈੱਡ ਬੋਡੀ ਮਿਲ ਜੇ ਜੀ ਬਸ,
ਤੇ ਇਹਦੇ ਖਿਲਾਫ ਕਾਰਵਾਈ ਹੋ ਜਾਏ।
ਇਹਦੇ ਖਿਲਾਫ ਕਾਰਵਾਈ।
ਮੇਰਾ ਨਾਮ ਅਮਰੀਕ ਸਿੰਘ ਮਰਦਾਹੇੜੀ ਹੈ ਜੀ। ਗੁਰੂ ਗਿਆਨਨਾਥ ਵਾਲਮੀਕ ਤੀਰਥ ਅੰਮ੍ਰਿਤਸਰ ਤੋਂ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਹੋਇਆ ਹੈਗਾ।
ਖੜੇ ਹੋ, ਕੀ ਕਾਰਨ ਹੈ?
ਸਰ, ਇੱਥੇ ਇਹ ਜੀਵਨ ਹਸਪਤਾਲ ਹੈ ਜੀ ਪਟਿਆਲਾ, 21 ਨੰਬਰ ਫਾਟਕ ਚੜ੍ਹਨ ਤੋਂ ਪਹਿਲਾਂ ਹੀ ਤੇ ਲੀਲਾ ਭਵਨ ਚੌਂਕ ਟੱਪ ਕੇ ਜੀ।
ਕੀ ਗੱਲ ਹੋਈ?
ਸਰ, ਇੱਥੇ ਨਾ ਇੱਕ ਮਨਪ੍ਰੀਤ ਕੌਰ ਦੀ ਨਾਂ ਦੀ ਲੇਡੀ ਸੀ, ਉਹਨੂੰ ਘਰੇ ਬੈਠੀ ਨੂੰ ਗਰਮੀ ਦੇ ਕਾਰਨ ਚੱਕਰ ਆਇਆ। ਚੱਕਰ ਆਉਣ ਕਾਰਨ ਉਹ ਬੈੱਡ ਤੋਂ ਗਿਰ ਗਈ। ਗਿਰਨ ਦੇ ਕਾਰਨ ਉਹਨੂੰ ਇੱਥੇ ਰਜਿੰਦਰਾ ਹਸਪੀਟਲ ਲਿਆਂਦਾ ਤੇ ਉਸ ਤੋਂ ਬਾਅਦ ਇੱਥੇ ਜੀਵਨ ਹਸਪਤਾਲ ਲਿਆਂਦਾ ਗਿਆ।
ਹੋਇਆ ਕਿਸੇ ਕੋਈ ਪਤਾ?
ਵੈਸੇ ਗਰਮੀ ਕਾਰਨ ਚੱਕਰ ਆ ਗਿਆ ਜੀ, ਚੱਕਰ ਆਉਣ ਦੇ ਕਾਰਨ ਉਹ ਗਿਰ ਗਈ ਤੇ ਹੁਣ ਅਸੀਂ ਇੱਥੇ 47,000 ਰੁਪਇਆ ਪਹਿਲਾਂ ਜਮ੍ਹਾਂ ਕਰਾ ਚੁੱਕੇ ਹਾਂ, 98,233 ਰੁਪਏ ਦਾ ਹੋਰ ਬਿੱਲ ਬਣਾਏ ਖੜੇ ਨੇ, ਜਦ ਕਿ ਕੁੜੀ ਡੈੱਡ ਹੋ ਚੁੱਕੀ ਹੈ। ਅਸੀਂ ਡੈੱਡ ਬੋਡੀ ਲੈਣੀ ਹੈ ਜੀ, ਅਸੀਂ ਕਾਰਵਾਈ ਤਾਂ ਕੋਈ ਨਹੀਂ ਕਰਾਉਣਾ ਚਾਹੁੰਦੇ। ਕੁੜੀ ਦਾ ਪੇਕਾ ਤੇ ਸਹੁਰਾ ਪਰਿਵਾਰ ਦੋਨੇ ਸਹਿਮਤ ਨੇ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਹੈਗੇ।
ਕਹਿੰਦੇ ਕਿ ਡਾਕਟਰ
ਇਹ ਆਪਣਾ 98,233 ਰੁਪਏ ਹੋਰ ਮੰਗਦੇ ਨੇ ਜੀ।
ਪ੍ਰਸ਼ਾਸਨ ਨੂੰ ਕਿਹਾ ਤੁਸੀਂ?
ਹਾਂਜੀ, ਇਹਨਾਂ ਨੇ ਕੁਐਸਟੀ ਪਾਈ ਸੀ ਪਹਿਲਾਂ ਤਾਂ ਇਹਨਾਂ ਨੇ ਕੁਐਸਟੀ ਨਹੀਂ ਪਾਈ, ਅੱਜ ਇਹਨਾਂ ਨੇ ਕੁਐਸਟੀ ਪਾਈ ਹੈ। ਜਦੋਂ ਪੈਸੇ ਦੀ ਮੰਗ ਹਸਪੀਟਲ ਵਾਲਿਆਂ ਨੇ ਕੀਤੀ ਹੈ ਤਾਂ ਅਸੀਂ ਕਿਹਾ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਹੈਗੇ। ਇਹਨਾਂ ਨੇ ਚੱਕ ਕੇ ਕੁਐਸਟੀ ਥਾਣੇ ਨੂੰ, ਜੁਲਕਾ ਥਾਣੇ ਨੂੰ ਪਾਤੀ ਜੀ। ਉੱਥੋਂ ਸੁਖਦੇਵ ਸਿੰਘ ਜੀ ਆਏ ਹੋਏ ਨੇ।
ਕੀਤੀ ਇਹਨਾਂ ਇਲਾਜ ਨਹੀਂ ਕੀਤਾ?
ਜੇਕਰ ਇਲਾਜ ਕੀਤਾ ਹੁੰਦਾ ਤਾਂ ਡੈੱਡ ਕਿਉਂ ਹੁੰਦੀ ਜੀ?
ਬਲਜਿੰਦਰ ਕੌਰ, ਬਲਜਿੰਦਰ ਕੌਰ।
ਕਿਹੜਾ ਪਿੰਡ?
ਭਾਟੀਆਂ।
ਕੀ ਗੱਲ ਹੋਈ ਇਹਦਾ?
ਬੈੱਡ ਤੇ ਗਿਰ ਗਈ ਚੱਕਰ।
ਕੌਣ ਸੀ?
ਤੁਹਾਡੀ ਕੀ ਲੱਗਦੀ?
ਸਿਸਟਰ ਆਈ ਸਰ।
ਹੋਇਆ ਕੀ ਸੀ ਉਹਨਾਂ ਨੂੰ?
ਗਰਮੀ ਕੇ ਕਾਰਨ ਚੱਕਰ ਆ ਗਈ, ਡਿੱਗੀ।
ਕਦੋਂ ਲੈ ਗਏ ਸੀ ਉਹਨੂੰ ਹਸਪੀਟਲ?
ਕੱਲ ਪਰਸੋਂ
ਕਿਹੜਾ ਹਸਪੀਟਲ ਹੈ?
ਜੀਵਨ।
ਜੀਵਨ।
ਡਾਕਟਰ ਕੀ ਕਹਿੰਦੇ ਆ?
ਡਾਕਟਰ
ਡਾਕਟਰ ਐਂ ਕਹੀ ਕਿ ਯਾਰ ਤੇ ਵੀ ਠੀਕ ਆ ਜੀ, ਠੀਕ ਆ ਜੀ। ਸਾਨੂੰ ਵੀ ਭਰੋਸਾ, ਸਾਨੂੰ ਤਾਂ ਦੇਖਣ ਤੱਕ ਵੀ ਨਹੀਂ ਦਿਆ ਉਹਨਾਂ ਨੇ। ਬਾਹਰ ਹੀ ਭੇਜੀ ਜਾ ਰਹੇ ਤੇ ਤੁਸੀਂ ਜਾਓ ਬਾਹਰ, ਤੁਸੀਂ ਜਾਓ ਬਾਹਰ। ਇੱਕ ਨਰਸ ਮੈਂ ਦੇਖਣ ਗਈ, ਇੱਕ ਨਰਸ ਤਾਂ ਕਰੀ ਗੁੱਡ ਆਊਟ। ਲੈ ਜਦ ਅਸੀਂ ਪੈਸੇ ਭਰ ਰਹੇ ਹਾਂ, ਸਾਨੂੰ ਦੇਖਣ ਦਾ ਵੀ ਹੁਕਮ ਨਹੀਂ ਦਿਆ ਉਹਨਾਂ ਨੇ।
ਚੱਲ ਕੇ ਜਾਣੇ ਤੇ
ਡੈਥ ਅੱਜ ਹੋਈ ਆ, ਪਤਾ ਨਹੀਂ ਕੱਲ੍ਹ ਹੋਈ। ਸਾਨੂੰ ਤਾਂ ਐਂ ਹੀ ਕਹੀ ਗਿਆ ਵੀ ਠੀਕ ਆ।
ਉਹਨਾਂ ਵੱਲੋਂ ਦੱਸਿਆ ਡੈਥ ਹੋ ਗਈ?
ਸਾਨੂੰ ਅੱਜ ਦੱਸਿਆ, 2:30 ਵਜੇ ਪੈਸੇ ਭਰਾ ਰਹੇ ਤੇ ਜਦ ਦੱਸਿਆ ਸਾਨੂੰ ਵੀ ਡੈਥ ਹੋ ਗਈ, ਲੈ ਜਾਓ ਤੁਸੀਂ।
ਹੁਣ ਕੀ ਕਹਿੰਦੇ? ਕਿਵੇਂ ਦੀ ਕਾਰਵਾਈ ਜਾਂਦੇ?
ਹਾਂਜੀ।
ਕਿਵੇਂ ਦੀ ਕਾਰਵਾਈ ਜਾਂਦੇ?
ਅਸੀਂ ਤਾਂ
ਇਨਸਾਫ ਕੀ ਚਾਹੀਦਾ?
ਸਾਹਿਬ, ਸਾਨੂੰ ਤਾਂ ਮੇਰੀ ਭੈਣ ਮਿਲ ਜੇ, ਸਾਨੂੰ ਕੁਛ ਨਹੀਂ ਚਾਹੀਦਾ।
ਮੇਰਾ ਨਾਮ ਸੁਮੇਸ਼ ਕੌਸ਼ਲ ਹੈ ਜੀ।
ਸਰ, ਕੀ ਅਹੁਦਾ ਸਰ ਤੁਹਾਡਾ ਇੱਥੇ ਹਸਪੀਟਲ ਦੇ ਵਿੱਚ?
ਮੈਂ ਹਸਪੀਟਲ ਦਾ ਓਨਰ ਹਾਂ ਜੀ।
ਸਰ, ਇੱਕ ਬਾਹਰ ਇੱਕ ਬੰਦੇ ਹੈਗੇ ਨੇ, ਕੁਝ ਬੰਦੇ ਬੈਠੇ ਸੀ, ਉਹਨਾਂ ਨੇ ਬਾਹਰ ਬੈਠੇ ਨੇ, ਉਹ ਕਹਿੰਦੇ ਵੀ ਡਾਕਟਰ ਦੀ ਅਣਗਹਿਲੀ ਕਰਕੇ ਜਿਹੜੀ ਹੈਗੀ ਇੱਕ ਲੇਡੀ ਦੀ ਡੈਥ ਹੋ ਗਈ ਹੈ। ਸਰ, ਕੀ ਮਸਲਾ ਹੈ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਸ ਲੇਡੀ ਦਾ ਆਪਰੇਸ਼ਨ ਕੀਤਾ ਗਿਆ, ਉਹਨਾਂ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਕੀਤਾ ਗਿਆ ਅਤੇ ਉਸ ਦਾ ਮੇਜਰ ਆਪਰੇਟ ਸੀਗਾ, ਕ੍ਰੇਨੀਓਟਮੀ ਕੀਤੀ ਹੈ ਡਾਕਟਰ ਸਲਵਿੰਦਰ ਨੇ, ਜਿਹੜੇ ਕਿ ਦਿਮਾਗ ਦੇ ਮਾਹਰ ਨੇ। ਅਤੇ ਉਸ ਦੇ ਬਾਰੇ ਜਿੰਨੇ ਵੀ ਜ਼ਰੂਰੀ ਗੱਲ ਸੀਗੀ, ਜੋ ਵੀ ਸੀ, ਉਹ ਸਾਰਾ ਕੁਛ ਉਹਨਾਂ ਤੋਂ ਕੰਸੈਂਟ ਲੈ ਕੇ ਹੀ ਆਪਰੇਟ ਕੀਤਾ ਸੀਗਾ। ਈਵਨ ਕਿ ਡੈਥ ਔਨ ਟੇਬਲ the consent ਲਿੱਤਾ ਗਿਆ ਸੀ। ਪੇਸ਼ੈਂਟ ਸਾਡੇ ਕੋਲ ਰੈਫਰ ਹੋ ਕੇ ਰਜਿੰਦਰਾ ਤੋਂ, ਇਹਨਾਂ ਨੇ PGI ਕਿਹਾ ਸੀਗਾ, ਉਸ ਤੋਂ ਬਾਅਦ ਉਹ ਸਾਡੇ ਕੋਲ ਆ ਗਿਆ ਇੱਥੇ ਪੇਸ਼ੈਂਟ ਅਤੇ ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸ ਕੇ ਆਪਰੇਟ ਕੀਤਾ, ਜਿਸ ਦੇ ਵਿੱਚ ਕਿ ਉਸ ਦੀ ਡੈਥ ਹੋ ਗਈ। ਉਸ ਤੋਂ ਬਾਅਦ ਅਗਲੇ ਦਿਨ ਪੇਸ਼ੈਂਟ ਨਹੀਂ ਬਚ ਪਾਇਆ। ਲੇਕਿਨ ਜਿਹੜਾ ਜਿਸ ਗੱਲ ਪਿੱਛੇ ਅੱਜ ਉਹ ਸ਼ੋਰ ਪਾ ਰਹੇ ਸੀ ਕਿ ਸਾਨੂੰ ਹਰਾਸ ਕੀਤਾ ਜਾ ਰਿਹਾ, ਬੇਸਿਕਲੀ ਗੱਲ ਇਹ ਹੈਗੀ ਕਿ ਬਾਡੀ ਅਸੀਂ ਹੈਂਡਓਵਰ ਕਰਨੀ ਸੀਗੀ ਪੁਲਿਸ ਨੂੰ, ਪੁਲਿਸ ਲੇਟ ਆਈ ਹੈ, ਇੰਨੀ ਗੱਲ ਪਿੱਛੇ ਉਹ ਸਾਰੇ ਜਾਣੇ ਇਕੱਠੇ ਹੋ ਗਏ।
ਸਰ, ਕੀ ਨਾਮ ਸੀ ਲੇਡੀ ਦਾ ਔਰ ਕਿੰਨੀ ਉਮਰ ਸੀ?
ਲੇਡੀ ਦਾ ਨਾਮ ਸੀ ਮਨਪ੍ਰੀਤ ਕੌਰ, 26 ਸਾਲ, ਫੀਮੇਲ।
ਸਰ, ਉਹ ਕਹਿ ਰਹੇ ਨੇ ਕਿ ਡਾਕਟਰ ਜਾਂ ਜਿਹੜੇ ਹਸਪੀਟਲ ਦੇ ਜਿਹੜੇ ਮਤਲਬ ਅਧਿਕਾਰੀ ਨੇ, ਉਹ ਸਾਡੇ ਕੋਲੋਂ ਡੈੱਡ ਬੋਡੀ ਲਿਜਾਣ ਦੇ ਬਦਲੇ ਕੁਝ ਪੈਸਿਆਂ ਦੀ ਡਿਮਾਂਡ
ਡਿਮਾਂਡ ਕਰੇ, ਪੈਸੇ ਦੀ ਡਿਮਾਂਡ।
ਉਹ ਦੇਖੋ, ਉਹਨਾਂ ਦਾ ਇੱਕ ਬਿੱਲ ਪੈਂਡਿੰਗ ਹੈਗਾ ਸੀਗਾ। ਬਿੱਲ ਦੇ ਵਿੱਚ ਉਹਨਾਂ ਨੂੰ ਸਾਰਾ ਕੁਝ ਦੱਸ ਕੇ ਇਲਾਜ ਕੀਤਾ ਗਿਆ ਸੀ। ਉਹਨਾਂ ਨੇ 47,000 ਰੁਪਇਆ ਸਾਡੇ ਕੋਲ ਡਿਪੋਜ਼ਿਟ ਕਰਾਇਆ ਸੀ, ਬਟ ਬੈਲੈਂਸ ਪੇਮੈਂਟ ਉਹਨਾਂ ਦੀ ਹੈਗੀ ਹੈ। ਬਟ ਉਹਨਾਂ ਨੇ ਕੁਛ ਇੱਦਾਂ ਦੇ ਬੰਦੇ ਇੱਥੇ ਬੁਲਾ ਕੇ ਇਕੱਠ ਕਰਨਾ ਸ਼ੁਰੂ ਕਰਤਾ, ਜਿਹਦੇ ਨਾਲ ਉਹ ਕੋਈ ਪੈਸਾ ਨਹੀਂ ਦਿੱਤਾ ਉਹਨਾਂ ਨੇ। ਬਿਨਾਂ ਪੈਸੇ ਦਿੱਤੇ ਉਹ ਡੈੱਡ ਬੋਡੀ ਲੈ ਕੇ ਗਏ ਨੇ ਔਰ ਬਟ ਉਹ ਡੈੱਡ ਬੋਡੀ ਅਸੀਂ ਪੁਲਿਸ ਨੂੰ ਹੈਂਡਓਵਰ ਕਰਨੀ ਸੀ, ਇਸ ਕਰਕੇ ਅਸੀਂ ਉਸ ਤੋਂ ਪਹਿਲਾਂ ਉਹਨਾਂ ਨੂੰ ਦੇ ਨਹੀਂ ਸਕਦੇ ਸੀ, ਸਾਡੀ ਮਜਬੂਰੀ ਇਹ ਸੀ। ਉਸ ਗੱਲ ਦਾ ਉਹਨਾਂ ਨੇ ਗਲਤ ਮਤਲਬ ਕਰ ਲਿਆ।
ਹੁਣ ਉਹ ਜਿਹੜਾ ਇਸ਼ੂ ਹੈ, ਸੋਲਵ ਹੋ ਗਿਆ ਜੀ?
ਸੋਲਵ ਹੋ ਗਿਆ ਜੀ, ਬਟ ਹਸਪੀਟਲ the payment ਨਹੀਂ ਦੇ ਕੇ ਗਏ।